ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਅਠਾਰਾਂ ਅਠਾਰਾਂ ਵੀਹਾਂ ਵੀਹਾਂ ਸਾਲਾਂ ਦੀ ਉਮਰ ਦੇ ਆ ਤੇ ਅੱਗੇ ਜਿਹੜੇ ਬਾਰਾਂ ਬਾਰਾਂ ਸਾਲਾਂ ਦੀ ਉਮਰ ਦੇ ਨੂੰ ਨਸ਼ਾ ਲਾਈ ਜਾਂਦੇ, ਵੇਖੋ ਕੱਢ ਕੇ ਦੇਣ ਡਿਆ।
ਪਾ ਲੈਣ ਤੈਨੂੰ ਹੋਰ। ਅੱਗੇ ਤੇ ਢਾਈ ਸੌ ਦਾ ਪਾਇਆ। ਉਹ ਭਰਾ ਢਾਈ ਸੌ ਦਾ ਵਾ।
ਕੋਈ ਹੈ ਸ਼ਰਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਸਿਆਸਤਦਾਨ ਜਿੰਨਾ ਮਰਜ਼ੀ ਹੱਥ ਦੇ ਵਿੱਚ ਗੁਟਕੇ ਫੜ ਕੇ ਸਹੁੰ ਖਾ ਲੈਣ ਕਿ ਨਸ਼ਾ ਪੂਰੀ ਤਰ੍ਹਾਂ ਨਾਲ ਪੰਜਾਬ ਤੋਂ ਖਤਮ ਕਰ ਦਿੱਤਾ ਜਾਵੇਗਾ, ਨਸ਼ੇ ਦੇ ਵੱਡੇ ਮਗਰਮੱਛ ਫੜ ਲਏ ਜਾਣਗੇ, ਤਸਕਰ ਫੜ ਲਏ ਜਾਣਗੇ, ਜੋ ਕਿ ਪੰਜਾਬ ਪੁਲਿਸ ਕਰ ਵੀ ਰਹੀ ਹੈ। ਆਏ ਦਿਨ ਕੋਈ ਨਾ ਕੋਈ ਨਸ਼ਾ ਤਸਕਰ ਉਹਨਾਂ ਨੇ ਫੜਿਆ ਹੁੰਦਾ ਹੈ, ਫੜ ਕੇ ਧਰਿਆ ਹੁੰਦਾ ਹੈ। ਪਰ ਅੰਮ੍ਰਿਤਸਰ ਦਾ ਇੱਕ ਪਿੰਡ ਤੁਹਾਨੂੰ ਵਿਖਾਉਂਦੇ ਹਾਂ, ਸੁਲਤਾਨਵਿੰਡ, ਜਿੱਥੇ ਸਰੇਆਮ ਨਸ਼ੇ ਦਾ ਨੰਗਾ ਨਾਚ ਹੋ ਰਿਹਾ ਹੈ, ਜਿੱਥੇ ਸਰੇਆਮ ਗਲੀਆਂ 'ਚ ਘੁੰਮ-ਘੁੰਮ ਕੇ ਨਸ਼ਾ ਵੰਡਿਆ ਜਾ ਰਿਹਾ ਹੈ, ਚਿੱਟਾ ਵੰਡਿਆ ਜਾ ਰਿਹਾ ਹੈ। ਇੱਕ ਸਿੰਘ ਨੇ, ਜੋ ਕਿ ਇੱਕ ਲੋਕ ਭਲਾਈ ਸੰਸਥਾ ਚਲਾਉਂਦੇ ਨੇ, ਸਿੱਖ ਸੰਸਥਾ ਚਲਾਉਂਦੇ ਨੇ, ਉਹਨਾਂ ਨੇ ਇਹਨਾਂ ਦਾ ਸਟਿੰਗ ਆਪਰੇਸ਼ਨ ਕਰਕੇ ਪੁਲਿਸ ਨੂੰ ਸਬੂਤ ਵੀ ਦਿੱਤੇ ਅਤੇ ਦਿਖਾਇਆ ਵੀ ਕਿ ਕਿਸ ਤਰੀਕੇ ਦੇ ਨਾਲ ਇਹ ਨਸ਼ੇੜੀ ਪਿੰਡ ਦੇ ਵਿੱਚ ਗਲੀਆਂ ਦੇ ਵਿੱਚ ਸਰੇਆਮ ਘੁੰਮਦੇ ਰਹਿੰਦੇ ਨੇ ਅਤੇ ਨਸ਼ਾ ਕਰਦੇ ਨੇ ਤੇ ਜਿਹੜਾ ਵੀ ਗਾਹਕ ਮਿਲਦਾ ਹੈ ਉਸ ਨੂੰ ਨਸ਼ਾ ਕਰਵਾਉਂਦੇ ਨੇ, ਸੜਕਾਂ ਉੱਤੇ ਖੜੇ ਹੋ ਕੇ ਖੁੱਲ੍ਹੇਆਮ ਵੇਚਦੇ ਨੇ। ਆਓ ਪਹਿਲਾਂ ਇਸ ਵੀਡੀਓ ਤੇ ਨਜ਼ਰ ਮਾਰਦੇ ਹਾਂ, ਉਸ ਤੋਂ ਬਾਅਦ ਬਾਕੀ ਦੀਆਂ ਗੱਲਾਂ ਕਰਦੇ ਹਾਂ।
ਅਠਾਰਾਂ ਅਠਾਰਾਂ ਵੀਹਾਂ ਵੀਹਾਂ ਸਾਲਾਂ ਦੀ ਉਮਰ ਦੇ ਆ ਤੇ ਅੱਗੇ ਜਿਹੜੇ ਬਾਰਾਂ ਬਾਰਾਂ ਸਾਲਾਂ ਦੀ ਉਮਰ ਦੇ ਨੂੰ ਨਸ਼ਾ ਲਾਈ ਜਾਂਦੇ, ਵੇਖੋ ਕੱਢ ਕੇ ਦੇਣ ਡਿਆ।
ਪਾ ਲੈਣ ਤੈਨੂੰ ਹੋਰ। ਅੱਗੇ ਤੇ ਢਾਈ ਸੌ ਦਾ ਪਾਇਆ। ਉਹ ਭਰਾ ਢਾਈ ਸੌ ਦਾ ਵਾ, ਦੇ ਦਿੰਦੇ ਆ ਕਿ ਕੋਈ ਇਮਾਨਦਾਰੀ।
ਕੋਈ ਹੈ ਸ਼ਰਮ? ਕੋਈ ਹੈ ਡਰ? ਕੋਈ ਡਰ ਨਹੀਂ।
ਉਹਨੇ ਨੇ ਚੀਜ਼ ਨਹੀਂ ਮਾੜੀ ਬਿੱਲੂ ਓਏ, ਚੀਜ਼ ਨਹੀਂ ਮਾੜੀ
ਤੇ ਪਿੰਡ ਦੇ ਵਿੱਚ ਜੇ ਪਿੱਛੇ ਵੀਡੀਓ ਤੁਸੀਂ ਸਾਰਾ ਵੇਖ ਹੀ ਲਿਆ ਕਿੱਥੋਂ ਦੀ ਨਿਕਲ ਕੇ ਕਿੱਥੇ ਆਏ ਆ, ਤੇ ਅੱਗੇ ਨੂੰ ਵੇਖੋ ਛੇ ਵਾਰਡ ਪੰਡੋਰਾ ਬਹਿਣੀਵਾਲ ਪੱਤੀ ਦੇ ਲਾਗੇ
ਪਾ ਦੇ। ਧਿਆਨ ਰੱਖੀ ਉੱਧਰ ਓਏ।
ਉਹਨੂੰ ਕੀ ਕਹਾਂ ਮੈਂ ਘੰਟੇ ਦਾ ਜਵਾਬ ਟਾਈਮ ਦੇ
ਬੰਨੇ ਜੇ ਇਹ ਵੀਡੀਓ ਬਣੀ ਜੇ ਤੇ ਇਹ ਅਸੀਂ ਖੁਦ ਬਣਾਈ ਆ। ਤੇ ਆ ਵੇਖੋ ਮੂੰਹ ਦੇ ਵਿੱਚ ਸਿਗਰਟ ਅੜਾਈ ਆ, ਬੀੜੀ ਜੀ, ਤੇ ਆਰਾਮ ਨਾਲ ਵੇਚ ਰਿਹਾ, ਕੋਈ ਡਰ ਨਹੀਂ। ਵੇਖੋ ਵੇਖੋ ਵੇਖੋ, ਲਓ ਜੀ ਆ ਵੇਖ ਲਓ। ਫੇਰ ਪ੍ਰਸ਼ਾਸਨ ਕਹਿੰਦਾ ਆ ਸਾਨੂੰ ਸਬੂਤ ਚਾਹੀਦਾ, ਇਹ ਆ ਲੈ ਲਓ ਜੀ।
ਲੈ ਉਸਤਾਦ ਵੇਲਾ ਚਾਰ ਸੌ ਦਾ।
ਇਹ।
ਜਿਹੜੇ ਵੇਚਦੇ ਫੜੇ ਗਏ ਨੇ ਉਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਬਖਸ਼ਿਆ ਜਾਏਗਾ ਔਰ ਜਿਹੜੇ ਹੋਰ ਵੀ ਵੇਚਦੇ ਨੇ ਉਹਨਾਂ ਨੂੰ ਵੀ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਏਗਾ। ਔਰ ਇਹ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਹੁਣ ਜਿਹੜੀ ਪਬਲਿਕ ਆ ਉਹ ਜਾਗਰੂਕ ਹੋ ਗਈ ਹੈ, ਉਹ ਅਵੇਅਰ ਹੋ ਗਈ ਹੈ, ਉਹ ਸਾਨੂੰ ਇਨਫੋਰਮੇਸ਼ਨ ਵੀ ਦਿੰਦੀ ਹੈ, ਉਹ ਸਾਡੇ ਨਾਲ ਵੀ ਤੁਰਦੀ ਹੈ। ਈਵਨ ਕਿ ਰਾਤ ਅਸੀਂ ਫੋਰਸ ਨੇ ਸਾਡੀ ਨੇ ਸੁਲਤਾਨਵਿੰਡ ਏਰੀਏ ਦੀ ਪੈਟਰੋਲਿੰਗ ਕੀਤੀ, ਚੰਗੇ ਮਾੜੀ ਜਗ੍ਹਾ ਦੇ ਉੱਤੇ ਸਾਰਾ ਅਸੀਂ ਗਏ ਔਰ ਸਾਨੂੰ ਉੱਥੇ ਦੀ ਸਮਾਜ ਭਲਾਈ ਜਿਹੜੀ ਯੁਵਾ ਸੰਸਥਾ ਐਨ ਜੀ ਓ ਬਣੀ ਹੋਈ ਹੈਗੀ ਹੈ, ਉਹਨੇ ਸਾਨੂੰ ਸਾਥ ਦਿੱਤਾ, ਉਹ ਹਰ ਜਗ੍ਹਾ 'ਤੇ ਸਾਨੂੰ ਨਾਲ ਲੈ ਕੇ ਗਈ ਅਤੇ ਅੱਗੇ ਤੋਂ ਵੀ ਉਹਨਾਂ ਨੇ ਕਮਿਟ ਕੀਤਾ ਸਾਡੇ ਨਾਲ ਕਿ ਅਸੀਂ ਪਬਲਿਕ ਨੇ ਇਹ ਗੱਲ ਕਹੀ ਆ ਕਿ ਅਸੀਂ ਤੁਹਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜ੍ਹੇ ਹੈਗੇ ਹਾਂ ਕਿ ਇਸ ਜਿਹੜੀ ਮਾੜੀ ਰੀਤ ਪਈ ਹੋਈ ਆ ਸਾਡੀ ਸੁਸਾਇਟੀ ਦੇ ਵਿੱਚ ਨਸ਼ੇ ਦੀ, ਇਸ ਨੂੰ ਖਤਮ ਕਰਨ ਲਈ ਅਸੀਂ ਹਰ ਮੋੜ ਦੇ ਉੱਤੇ ਤੁਹਾਡਾ ਸਾਥ ਦਿਆਂਗੇ।
ਗੁਰਪਿਆਰੇ, ਪੁਲਿਸ ਤਾਂ ਇਹੀ ਕਹਿ ਰਹੀ ਹੈ ਕਿ ਬਹੁਤ ਜਲਦ ਕਾਰਵਾਈ ਕੀਤੀ ਜਾਵੇਗੀ ਤੇ ਦੋਸ਼ੀਆਂ ਨੂੰ ਹਿਰਾਸਤ 'ਚ ਲਿੱਤਾ ਜਾਏਗਾ, ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਆਖਿਰ ਇਹਨਾਂ ਨਸ਼ੇੜੀਆਂ ਦੇ ਕੋਲ ਨਸ਼ਾ ਆਂਦਾ ਕਿੱਥੋਂ ਹੈ? ਆਖਿਰ ਇਸ ਨਸ਼ੇ ਦੇ ਵੱਡੇ ਸੌਦਾਗਰ ਕੌਣ ਨੇ? ਉਹ ਮਗਰਮੱਛ ਕੌਣ ਨੇ ਜੋ ਪੰਜਾਬ ਦੀ ਜਵਾਨੀ ਨੂੰ ਨਸ਼ੇ ਦੇ ਵਿੱਚ ਗਲਤਾਨ ਕਰੀ ਬੈਠੇ ਨੇ, ਜੋ ਆਏ ਦਿਨ ਵੱਡੇ ਪੈਮਾਨੇ ਦੇ ਉੱਤੇ ਨਸ਼ਾ ਬਾਹਰੋਂ ਲੈ ਕੇ ਆਉਂਦੇ ਨੇ ਤੇ ਪੰਜਾਬ ਦੀ ਜਵਾਨੀ ਨੂੰ ਪਿਲਾਉਂਦੇ ਨੇ, ਤੇ ਪੰਜਾਬ ਦੀ ਜਵਾਨੀ ਇਸ ਤਰੀਕੇ ਨਾਲ ਪਿੰਡ-ਪਿੰਡ ਗਲੀਆਂ ਦੇ ਵਿੱਚ ਰੁਲਦੀ ਹੈ ਤੇ ਮਾਵਾਂ ਆਪਣੇ ਜਵਾਨ ਪੁੱਤਾਂ ਦੀਆਂ ਲਾਸ਼ਾਂ ਛਾਤੀ ਨਾਲ ਲਾ ਵੈਣ ਪਾਉਂਦੀਆਂ ਨੇ। ਅਸੀਂ ਉਹ ਚੀਕਾਂ, ਉਹ ਕੁਰਲਾਹਟ ਕਦੀ ਨਹੀਂ ਭੁੱਲ ਸਕਦੇ। ਇਸ ਕਰਕੇ ਸਾਰੀ ਦੀ ਸਾਰੀ ਪੰਜਾਬ ਦੀ ਆਵਾਮ ਨੂੰ ਕਹਾਂਗੇ ਕਿ ਆਪਣੇ ਅੰਦਰ ਇਨਸਾਨੀਅਤ ਜਿਉਂਦੀ ਰੱਖੋ। ਜੇਕਰ ਤੁਹਾਡੇ ਨੇੜੇ ਤੇੜੇ ਵੀ ਕੋਈ ਵੀ ਅਜਿਹਾ ਨਸ਼ਾ ਕਰਨ ਵਾਲਾ ਹੈ ਜਾਂ ਨਸ਼ਾ ਵੇਚਣ ਵਾਲਾ ਹੈ, ਤਾਂ ਇਸ ਸਿੰਘ ਦੀ ਤਰ੍ਹਾਂ ਉਸ ਦਾ ਸਟਿੰਗ ਆਪਰੇਸ਼ਨ ਬਣਾ ਕੇ, ਉਸ ਦੀ ਵੀਡੀਓ ਬਣਾ ਕੇ ਤੁਸੀਂ ਵਾਇਰਲ ਕਰੋ ਜਾਂ ਪੁਲਿਸ ਅਤੇ ਪ੍ਰਸ਼ਾਸਨ ਤੱਕ ਪਹੁੰਚਾਓ, ਤਾਂ ਜੋ ਇਹਨਾਂ ਨੂੰ ਨੱਥ ਪਾਈ ਜਾ ਸਕੇ, ਤਾਂ ਜੋ ਕਿਸੇ ਦੀ ਹਿੰਮਤ ਨਾ ਪੈ ਸਕੇ ਕਿ ਉਹ ਨਸ਼ੇ ਦਾ ਨੰਗਾ ਨਾਚ ਸਰੇਆਮ ਸੜਕਾਂ ਉੱਤੇ ਕਰ ਸਕਣ ਤੇ ਸਾਡੀ ਜਵਾਨ ਪੀੜ੍ਹੀ ਬਰਬਾਦ ਕਰ ਸਕਣ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।